ਸ਼ਲੋਕ ਮਹੱਲਾ ਤੀਜਾ। Waho waho bani nirankar hai, ਤਿਸ ਜੇਵਡ ਅਵਰ ਨ ਕੋਏ। ਵਾਹੋ ਵਾਹੋ ਅਗਮ ਅਥਾਹੁ ਹੈ, ਵਾਹੋ ਵਾਹੋ ਸੱਚਾ ਸੋਏ। ਵਾਹੋ ਵਾਹੋ ਵੇਪਰਵਾਹੋ ਹੈ, ਵਾਹੋ ਵਾਹੋ ਕਰੇ ਸੋ ਹੋਏ। ਵਾਹੋ ਵਾਹੋ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ। ਵਾਹੋ ਵਾਹੋ ਕਰਮੀ ਪਾਈਐ, ਆਪ ਦਇਆ ਕਰ ਦੇ। ਨਾਨਕ ਵਾਹੋ ਵਾਹੋ ਗੁਰਮੁਖ ਪਾਈਐ, ਅਨਦਿਨ ਨਾਮ ਲਏ। ਸ਼ਲੋਕ ਮਹੱਲਾ ਤੀਜਾ। ਵਾਹੋ ਵਾਹੋ bani nirankar hai, ਤਿਸ ਜੇਵਡ ਅਵਰ ਨ ਕੋਏ। ਵਾਹੋ ਵਾਹੋ ਅਗਮ ਅਥਾਹੁ ਹੈ, ਵਾਹੋ ਵਾਹੋ ਸੱਚਾ ਸੋਏ। ਵਾਹੋ ਵਾਹੋ ਵੇਪਰਵਾਹੋ ਹੈ, ਵਾਹੋ ਵਾਹੋ ਕਰੇ ਸੋ ਹੋਏ। ਵਾਹੋ ਵਾਹੋ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ। ਵਾਹੋ ਵਾਹੋ ਕਰਮੀ ਪਾਈਐ, ਆਪ ਦਇਆ ਕਰ ਦੇ। ਨਾਨਕ ਵਾਹੋ ਵਾਹੋ ਗੁਰਮੁਖ ਪਾਈਐ, ਅਨਦਿਨ ਨਾਮ ਲਏ। ਸ਼ਲੋਕ ਮਹੱਲਾ ਤੀਜਾ। ਵਾਹੋ ਵਾਹੋ bani nirankar hai, ਤਿਸ ਜੇਵਡ ਅਵਰ ਨ ਕੋਏ। ਵਾਹੋ ਵਾਹੋ ਅਗਮ ਅਥਾਹੁ ਹੈ, ਵਾਹੋ ਵਾਹੋ ਸੱਚਾ ਸੋਏ। ਵਾਹੋ ਵਾਹੋ ਵੇਪਰਵਾਹੋ ਹੈ, ਵਾਹੋ ਵਾਹੋ ਕਰੇ ਸੋ ਹੋਏ। ਵਾਹੋ ਵਾਹੋ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ। ਵਾਹੋ ਵਾਹੋ ਕਰਮੀ ਪਾਈਐ, ਆਪ ਦਇਆ ਕਰ ਦੇ।
Nanak waho waho ਗੁਰਮੁਖ ਪਾਈਐ, ਅਨਦਿਨ ਨਾਮ ਲਏ। ਸ਼ਲੋਕ ਮਹੱਲਾ ਤੀਜਾ। Waho waho bani nirankar hai, ਤਿਸ ਜੇਵਡ ਅਵਰ ਨ ਕੋਏ। Waho waho ਅਗਮ ਅਥਾਹੁ ਹੈ, waho waho ਸੱਚਾ ਸੋਏ। Waho waho ਵੇਪਰਵਾਹੋ ਹੈ, waho waho ਕਰੇ ਸੋ ਹੋਏ। Waho waho ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ। Waho waho ਕਰਮੀ ਪਾਈਐ, ਆਪ ਦਇਆ ਕਰ ਦੇ। ਨਾਨਕ waho waho ਗੁਰਮੁਖ ਪਾਈਐ, ਅਨਦਿਨ ਨਾਮ ਲਏ। ਸ਼ਲੋਕ ਮਹੱਲਾ ਤੀਜਾ। Waho waho bani nirankar hai, ਤਿਸ ਜੇਵਡ ਅਵਰ ਨ ਕੋਏ। Waho waho ਅਗਮ ਅਥਾਹੁ ਹੈ, waho waho ਸੱਚਾ ਸੋਏ। Waho waho ਵੇਪਰਵਾਹੋ ਹੈ, waho waho ਕਰੇ ਸੋ ਹੋਏ। Waho waho ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ। Waho waho ਕਰਮੀ ਪਾਈਐ, ਆਪ ਦਇਆ ਕਰ ਦੇ। ਨਾਨਕ waho waho ਗੁਰਮੁਖ ਪਾਈਐ, ਅਨਦਿਨ ਨਾਮ ਲਏ। ਸ਼ਲੋਕ ਮਹੱਲਾ ਤੀਜਾ। Waho waho bani nirankar hai, ਤਿਸ ਜੇਵਡ ਅਵਰ ਨ ਕੋਏ। Waho waho ਅਗਮ ਅਥਾਹੁ ਹੈ, waho waho ਸੱਚਾ ਸੋਏ। Waho waho ਵੇਪਰਵਾਹੋ ਹੈ, waho waho ਕਰੇ ਸੋ ਹੋਏ। Waho waho ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ। Waho waho ਕਰਮੀ ਪਾਈਐ, ਆਪ ਦਇਆ ਕਰ ਦੇ।
Nanak waho waho ਗੁਰਮੁਖ ਪਾਈਐ, ਅਨਦਿਨ ਨਾਮ ਲਏ। ਸ਼ਲੋਕ ਮਹੱਲਾ ਤੀਜਾ। Waho waho bani nirankar hai, ਤਿਸ ਜੇਵਡ ਅਵਰ ਨ ਕੋਏ। ਵਾਹੋ ਵਾਹੋ ਅਗਮ ਅਥਾਹੁ ਹੈ, ਵਾਹੋ ਵਾਹੋ ਸੱਚਾ ਸੋਏ। ਵਾਹੋ ਵਾਹੋ ਵੇਪਰਵਾਹੋ ਹੈ, ਵਾਹੋ ਵਾਹੋ ਕਰੇ ਸੋ ਹੋਏ। ਵਾਹੋ ਵਾਹੋ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ। ਵਾਹੋ ਵਾਹੋ ਕਰਮੀ ਪਾਈਐ, ਆਪ ਦਇਆ ਕਰ ਦੇ। ਨਾਨਕ ਵਾਹੋ ਵਾਹੋ ਗੁਰਮੁਖ ਪਾਈਐ, ਅਨਦਿਨ ਨਾਮ ਲਏ। ਸ਼ਲੋਕ ਮਹੱਲਾ ਤੀਜਾ। ਵਾਹੋ ਵਾਹੋ bani nirankar hai, ਤਿਸ ਜੇਵਡ ਅਵਰ ਨ ਕੋਏ। ਵਾਹੋ ਵਾਹੋ ਅਗਮ ਅਥਾਹੁ ਹੈ, ਵਾਹੋ ਵਾਹੋ ਸੱਚਾ ਸੋਏ। ਵਾਹੋ ਵਾਹੋ ਵੇਪਰਵਾਹੋ ਹੈ, ਵਾਹੋ ਵਾਹੋ ਕਰੇ ਸੋ ਹੋਏ। ਵਾਹੋ ਵਾਹੋ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ। ਵਾਹੋ ਵਾਹੋ ਕਰਮੀ ਪਾਈਐ, ਆਪ ਦਇਆ ਕਰ ਦੇ। ਨਾਨਕ ਵਾਹੋ ਵਾਹੋ ਗੁਰਮੁਖ ਪਾਈਐ, ਅਨਦਿਨ ਨਾਮ ਲਏ। ਸ਼ਲੋਕ ਮਹੱਲਾ ਤੀਜਾ। ਵਾਹੋ ਵਾਹੋ bani nirankar hai, ਤਿਸ ਜੇਵਡ ਅਵਰ ਨ ਕੋਏ। ਵਾਹੋ ਵਾਹੋ ਅਗਮ ਅਥਾਹੁ ਹੈ, ਵਾਹੋ ਵਾਹੋ ਸੱਚਾ ਸੋਏ। ਵਾਹੋ ਵਾਹੋ ਵੇਪਰਵਾਹੋ ਹੈ, ਵਾਹੋ ਵਾਹੋ ਕਰੇ ਸੋ ਹੋਏ। ਵਾਹੋ ਵਾਹੋ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ। ਵਾਹੋ ਵਾਹੋ ਕਰਮੀ ਪਾਈਐ, ਆਪ ਦਇਆ ਕਰ ਦੇ। ਨਾਨਕ ਵਾਹੋ ਵਾਹੋ ਗੁਰਮੁਖ ਪਾਈਐ, ਅਨਦਿਨ ਨਾਮ ਲਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।